ਮੇਰਾ ਤਾਂ ਨਹੀਂ। ਜੇ ਇੱਕ ਇੱਕ ਸਪੈਸ਼ਲ ਚੀਜ਼ ਦੱਸਦਾ, ਜੇ ਕਿਸੇ ਨੂੰ ਮਾਈਕ ਨਾ ਥਿਆਵੇ ਨਾ ਵੀ ਕਿੱਥੇ ਟੰਗੀ ਹੈ, ਠੀਕ ਹੈ, ਜੇ ਸੈੱਟ ਨਾ ਆਵੇ, ਆਹ ਚੀਜ਼ ਕਰ ਲਓ।
ਆ ਚੀਜ਼।
ਇਹਦਾ ਉਹ ਕੀ ਹੁੰਦੇ ਨੇ, ਕੀ ਕਰ ਦਿੰਦੇ ਨੇ ਉਹ?
ਜਿਵੇਂ ਪਹਿਲਾਂ ਫੋਨ ਨਹੀਂ ਟੰਗਦੇ ਹੁੰਦੇ ਸੀ, ਉਹ ਛੋਟੇ ਫੋਨ ਟੰਗਦੇ
ਬੇਬੀ
ਨਾ, ਇਹਦੀ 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 ਕਲਪਨਾ ਸਰਚ ਸਰਚ ਕਿਹਨੇ ਕੀਤੀ ਸੀ?
ਹੁੰਦੇ ਸੀ ਜਿੱਦਾਂ।
ਜਾਨੂ Bhaini ਬੇਬੀ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾ।
ਆ ਜਾਓ ਸਰ।
ਚਲੋ।
ਜੱਟਾਂ ਨੂੰ ਤਾਂ ਜੀ ਜਗਾੜੀ ਕਿਹਾ
ਹਾਂ,
ਹਾਂ
ਹੈ, ਇਹ ਜਗਾੜ ਲਾਉਣਾ ਪੈਂਦਾ ਹੈਗਾ।
ਇੱਕ ਆ ਬਾਈ ਨੂੰ ਆਪਾਂ ਜ਼ਰੂਰ ਬਾਬਾ ਬਣਾਉਣਾ ਯਾਰ, ਇੱਕ ਵੀਡੀਓ ਇਹੋ ਜਿਹੀ ਕੱਢਣੀ ਆ ਆਪਾਂ
ਠੀਕ ਹੈ, ਕੋਈ ਚੱਕਰ।
ਕੋਈ ਗੱਲ ਨਹੀਂ, ਬਣਾ ਦਿਆਂਗੇ, ਜੈ ਜੈਕਾਰ ਕਰਾ ਦਿਆਂਗੇ।
ਨੇ, ਠੀਕ ਆ?
ਚਲੋ।
ਪਹਾੜਾਂ ਤੇ ਵਗ ਜਾਂਗੇ।
ਇਹਦਾ ਜੱਸਨ, ਅਮਨ।
ਮੇਰਾ ਨਾਂ ਕੀ ਹੈ? ਮੇਰਾ ਵੀ ਨਹੀਂ ਹੈ।
ਹਾਂ,
ਸਹੀ ਵਾਲਾ ਆ ਜਾ, ਆ ਛੇਤੀ ਆ ਜਾ।
ਉਹ ਦੇਖੋ ਡਿੱਗੇ ਪਏ ਨੇ ਉਹਦੇ ਵੀ।
ਬਾਲਟੀ ਹੁਣ ਥੋੜੀ ਦੂਰ ਨਹੀਂ ਪੈ ਗਈ।
ਨਹੀਂ, ਇੱਥੇ
ਐਕਸ਼ਨ।
ਅਮਨ।
ਉਹ ਦੇਖੀ ਮੈਂ ਪਾਈ ਜਾਂਦਾ ਵੀ ਉਹ ਦੇਖੀ, ਉਹ ਨਾ ਉਹ ਨੀ ਜਿਵੇਂ ਟਰੈਡ ਦਾ ਦੇਖਦੇ ਹੁੰਦੇ ਵੀ ਟੋਚ ਨੇ ਕਿੱਥੋਂ ਜੇ ਪਾਈਏ ਯਾਰ, ਇਹ ਨਾ ਐਂ ਹੀ ਦੇਖੀ ਜਾਂਦਾ ਵੀ ਕਿੱਥੋਂ ਜੇ ਚੱਕਾਂ।
ਇੱਕ ਮਿੰਟ ਖੜਾ, ਨਹੀਂ ਸੈੱਟ ਕਰ ਲਾਂਗੇ। ਇਹ ਖਾ ਕੇ ਬਸ ਇਹਨੂੰ ਲੈ ਲਓ ਫਿਰ।
ਇਹ
ਉਹ ਕਹਿੰਦਾ ਦੇਖੀ, ਕਹਿੰਦਾ
ਇਹ ਡਿੱਗੇ ਤੂੰ ਮਾੜਾ ਜਿਹਾ ਮਾੜਾ ਜਿਹਾ
ਆ ਕਿਹੜਾ ਸੀਨ ਦੀ
ਆ ਲੋਰ ਕਾ ਚੱਕੀ ਸੀ?
ਭੱਜ ਕੇ ਮਾੜਾ ਜਿਹਾ।
ਲੋਰ ਵਾਲੀ ਹੈ।
ਕਹਿੰਦਾ ਖੜ, ਕਹਿੰਦਾ ਖੜ ਜਾ।
ਕ- ਕਰੋ ਯਾਰ ਸੀ ਨਾ।
Ready take action.
ਲੈ ਯਾਰ, ਹਨਾ ਸੀ।
ਉਹ ਨਾ ਹੱਸੋ ਨਾ ਪਲੀਜ਼ ਯਾਰ।
ਅਮਨ, ਤੂੰ ਪਲੀਜ਼ ਮੇਰੇ ਨਾਲ ਕੁਛ ਨਾ ਬੋਲਿਆ ਕਰ, ਸੱਚੀ ਮੇਰਾ ਦਿਮਾਗ ਬਹੁਤ ਪਾਸੇ ਲੰਘ ਜਾਂਦਾ ਹੁੰਦਾ। ਤੂੰ ਚੁੱਪ ਕਰਕੇ ਖੜ ਜਿਆ ਕਰ, ਠੀਕ ਹੈ? ਹਾਂਜੀ, ਰੈਡੀ।
Take action.
ਅਮਨ, ਮੈਨੂੰ ਲੱਗਦਾ ਨਾ ਮੇਰੇ ਪੈਰ 'ਚ ਮੋਸ ਪੈ ਗਈ।
ਆ ਜਾ ਭਾਬੀ। ਚੱਲ ਤੂੰ ਉੱਠ, ਕੋਈ ਨਾ, ਉੱਥੇ ਮੰਜੇ ਤੇ ਆ ਜਾ।
ਹੌਲੀ, ਤੁਰਿਆ ਨਹੀਂ ਜਾਂਦਾ ਮੇਰੇ ਤੋਂ ਤਾਂ। ਬਹੁਤ ਦਰਦ ਕਰ ਰਿਹਾ ਪੈਰ ਮੇਰਾ ਅਮਨ।
ਚਲੋ ਠੀਕ ਆ, ਉੱਥੇ ਬਿਠਾ ਲਓ ਹੁਣ।
ਬਈ ਮੈਨੂੰ ਐ ਦੇਖ ਲੈ, ਮੇਰਾ ਕਮੀਜ਼ ਕਮੂਜ਼ ਨਾਲ ਸੱਟ ਵੀ ਨਾ।
ਉਹ ਮੇਰੀ ਟੈਨਸ਼ਨ ਹੈ,
ਕੋਈ ਨਾ, ਤਾਂ ਹੁਣ ਸੈੱਟ ਕਰ ਦਾਂਗੇ।
ਨਹੀਂ, ਮੈਂ ਸਰ ਫੇਰ ਵੀ ਨਾ।
ਮੈਂ ਆਪੇ ਦੱਸੂ।
ਮੈਨੂੰ ਲੱਗਦਾ ਨਾ ਮੇਰੇ ਪੈਰ 'ਚ ਮੋਸ ਪੈ ਗਈ।
ਹੁਣ ਹੁਣ ਕਿਵੇਂ ਕ-
ਮੋਬਾਈਲ ਹੋ ਗਿਆ, ਏਅਰਪੋਰਟ ਹੋ ਗਿਆ, ਫਿਰ
ਫਿਰ ਤੂੰ ਸਮਾਨ ਕੱਟ ਰਿਹਾ ਹੁੰਦਾ। ਤੈਨੂੰ ਕਿਹਨੇ ਕਿਹਾ ਰੱਖਣ ਨੂੰ? ਇੱਥੇ ਰੱਖ ਦੇ, ਮੇਰੇ ਵੀ ਤਾਂ ਪਾਉਣੇ ਹੀ ਪਏ ਨੇ।
ਬਸ ਨਾ ਕਹਿੰਦਾ
ਨਹੀਂ ਨਹੀਂ, ਕਹਿੰਦਾ ਸੀ, ਕਹਿੰਦਾ ਖੜ ਜਾ, ਚੱਲ।
ਚਲੋ ਕਹਿੰਦਾ
ਇਹਨੇ ਨੀ ਆਪਦੀ ਵਾਲੀ ਪੁੱਛਿਆ ਗਿਆ ਪਤਾ ਹੈਗਾ।
ਉਹ ਬਾਲਟੀ ਦਾ ਚੱਕ ਲੋ।
ਹਾਂ।
ਨਹੀਂ, ਅਸੀਂ ਨਾ ਤਾਂ ਦੇਖ ਹਨਾ, ਉਹ ਵੀਰੇ ਨੇ ਪੈਂਟ ਐਵੇਂ ਕਰੀ ਆ ਹਨਾ, ਨਾ ਮੈਂ ਮੂਹਰੇ ਐ ਕਰੀ ਆ ਹਨਾ ਵੀ ਚੱਲ।
ਬਾਲਟੀ ਚ ਬਣਾ।
ਯਾਰ ਢਿੱਲੀ ਹੋ ਗਈ, ਲੋਰ ਕੀ ਆ ਮੇਰੇ
ਆ ਫੜਿਆ ਗਿਆ ਮੇਰੇ ਤੇ ਗਿਆ ਮਾਰਾ
ਓਏ ਨੀਵੀਂ ਆ ਇਹ ਆ ਵਿੱਚ ਕਰਨਾ।
ਦੰਦੀਆਂ ਐ ਬਣਾਉਂਦੇ ਨੇ ਇਹ।
ਅੱਜ ਪੰਜ ਕਰਕੇ ਕੱਟੀ ਨਹੀਂ।
ਉਹ ਇੱਥੇ।
ਇਹ ਪਤਾ ਕਿਹਦੀ ਮਿਹਰਬਾਨੀ ਆ? ਮੈਂ ਦੱਸਾਂ ਅਮਰਦਾ
ਅੱਛਾ,
ਉਹਦੇ ਦੰਦ ਬਦੰਦੀ ਹੁੰਦੇ ਸੀ।
ਚਲੋ ਸਰ ਜੀ।
ਚਲੋ ਜੀ।
ਚਲੋ ਜੀ।
ਹੂੰ, ਦੱਸ ਅੱਗੇ।
ਉਹ ਲਿਆਉਣੀ ਤੁਸੀਂ ਆਹ ਆਈਡੈਕਸ ਚੱਕ ਲਓ, ਆਹ ਹਰੀ ਜਿਹੀ ਡੱਬੀ ਚੱਕ
ਇੱਥੇ ਪਹਿਲਾਂ ਬਿਠਾਓ ਇਹਨੂੰ। ਹਾਂ, ਉਹ ਆਇਓਡੈਕਸ ਹੀ ਆ ਜੀ।
ਲੈ ਫਿਰ ਖੜੀ ਤਾਂ ਹੋ ਜਾ।
ਬਸ ਸਿੱਧਾ।
ਬਿਠਾਉਣ ਵਾਲਾ ਹੈ।
ਕਹਿੰਦੀ ਆਇਓਡੈਕਸ ਚੱਕ ਲਿਓ, ਹਰੀ ਜੀ ਚੱਕ ਲਿਓ।
ਤੁਸੀਂ ਕਹਿੰਦੇ ਨਾਲ ਸਿੱਧਾ ਮੰਜੇ ਤੇ।
ਬਿਠਾਓ ਇੱਥੇ।
ਆਇਓਡੈਕਸ ਨੂੰ ਹਰੀ ਜੀ।
ਕਿਉਂ ਬਿਠਾਉਂਗਾ ਨਹੀਂ ਮੈਂ ਤੈਨੂੰ ਮੈਂ?
ਇਹ ਆਇਓਡੈਕਸ ਹੀ ਆ।
ਅੱਛਾ, ਓਕੇ, ਆ ਲਓ, ਆ ਤੁਸੀਂ ਇੱਥੋਂ ਚੱਕ ਲਿਓ।
ਕਹਿੰਦੀ ਹਰੀ ਜੀ ਚੱਕ ਲੈ ਕਹਿੰਦੀ।
ਹੁਣ ਮੈਨੂੰ ਕੀ ਪਤਾ ਸੀ ਵੀ ਆਇਓਡੈਕਸ ਹੈ।
ਚਲੋ।
ਚਲੋ ਹੁਣ।
ਕੀ ਕੁਛ ਕਰਨਾ ਮੈਨੂੰ ਸਾਰਾ ਸਮਝਾ ਦੇ ਹੁਣ।
ਇੱਥੇ ਬੈਠੋ ਭਰਾ ਤੁਸੀਂ।
ਹਾਂ, ਤੂੰ
ਉਰੇ ਬੱਲਾ ਭਾਬੀ, ਤੂੰ ਇੱਥੇ ਬੈਠ, ਮੈਂ ਆਇਓਡੈਕਸ ਲਿਆਉਣਾ।
ਰੈਡੀ ਟੇਕ, ਕਿੱਥੇ ਹੋ ਜਾਣਾ? ਐਕਸ਼ਨ। ਲੈ ਭਾਬੀ, ਇੱਥੇ ਬੈਠ। ਇੱਕ ਮਿੰਟ, ਮੈਂ ਆਇਓਡੈਕਸ ਲੈ ਕੇ ਆਉਣਾ।
ਦੰਦ ਕਦੋਂ ਕੱਢੀ ਜਾਨੀ ਆ?
ਇੱਕ ਮਿੰਟ।
ਮੈਂ ਕੀ ਕਰਾਂ, ਮੈਨੂੰ ਅਮਨ ਦੀ ਡਾਇਲੋਗ ਡਿਲੀਵਰੀ ਤੇ ਹਾਸੀ ਆ ਜਾਂਦੀ ਆ ਯਾਰ, ਆਟੋਮੈਟਿਕ ਹਾਸੀ ਆ ਜਾਂਦੀ ਆ।
ਕਿਉਂ ਆ ਜਾਂਦੀ ਹੈ? ਲੈ ਫਿਰ ਸਹੀ ਦਾ ਬੋਲਿਆ ਵੀ ਤੂੰ ਬਹਿ ਜਾ, ਮੈਂ ਆਇਓਡੈਕਸ ਲੈ ਕੇ ਆਉਣਾ।
ਇੱਕ ਮਿੰਟ, ਭਾਬੀ ਕਹਿੰਦੇ ਸਾਹ ਜਿਹਾ ਲੈ ਕੇ ਫਿਰ ਗਿਆ। ਆ ਜਾ ਯਾਰ, ਦੁਬਾਰਾ ਆ ਜਾ।
ਲੈ।
ਸਾਂਝਾ ਲੱਗੇ ਆ ਜਾ ਦੁਬਾਰਾ।
ਹਾਂ, ਤਾਂ ਹੁਣ ਲੈਣਾ ਹੀ ਹੈ।
ਐ ਜਾ ਜਾ, ਆਇਓਡੈਕਸ ਅੰਦਰ ਤੇਰੇ ਅੰਦਰੋਂ ਲੈ ਆਈ।
ਹਾਂ, ਤੇਰੇ ਵਿੱਚ ਮੈਂ ਸਾਹ ਨਾ ਬੰਦ ਕਰ ਲਾ।
ਨਹੀਂ, ਇਹਨੇ ਵੀ ਗਲ ਸਿਰਾ ਲਾਤਾ ਕਿ ਸਾਂਝਾ ਲੈ ਕੇ ਕਹਿੰਦਾ ਆ ਜਾ ਯਾਰ ਅੰਦਰ ਆ ਜਾ।
ਐਵੇਂ ਨਹੀਂ, ਔਖਾ ਜਿਹਾ ਸਾਹ ਲੈ ਕੇ ਬੋਲਿਆ ਹੁਣ।
ਓਏ ਔਖਾ ਨਹੀਂ, ਮੇਰੇ ਗਲ ਖਰਾਬ ਹੋ ਰਿਹਾ, ਫਿਰ ਮੈਂ ਤਾਂ ਹੀ ਬੋਲਿਆ ਵੀ ਭਾਬੀ ਤੂੰ ਇੱਕ ਮਿੰਟ ਬੈਠ, ਮੈਂ ਆਇਓਡੈਕਸ ਲੈ ਕੇ ਆਉਣਾ।
ਕੋਈ ਨਾ, ਹੱਸੀ ਨਾ ਪ੍ਰਵੀਨ, ਪਲੀਜ਼।
ਉਹ ਰੱਸੀ ਦਾ ਦੇ ਲੱਗ ਗੱਲ ਤੇ
ਜੇ ਮੈਂ ਤੁਹਾਨੂੰ ਗੱਲ ਦੱਸਦੀ ਨਾ, ਤੁਸੀਂ ਨੇ ਸਾਰੇ ਸੀਨ 'ਚ ਹਾਸੀ ਜਾਣਾ, ਸੱਚੀ ਕਹਿ ਰਹੀ ਆ।
ਨਾਲੇ ਯਾਰ ਰੱਸੀ ਪੇ ਆਹ ਕਰ ਲਾ ਥੱਲੇ ਨੂੰ।
ਲੱਸੀ ਪੀ ਲਓ, ਲੱਸੀ ਪੀ ਲਾ ਕਹਿੰਦੀ।
ਲੱਸੀ ਕਾਹਨੂੰ ਰੱਸੀ ਮਗਾ ਥੱਲੇ ਕਰ ਲਾ ਗੱਲ ਤੇ।
ਆ ਜਾ ਅਮਨ।
ਤੂੰ ਥੱਲੇ ਹੁਣ ਮੈਂ ਕਿੱਧਰ ਕਰਾਂ ਯਾਰ?
ਆ ਪਿੱਛੇ ਨੂੰ ਮਾੜਾ ਜਿਹਾ ਕਰ ਲਾ।
ਕਿ ਵਿਧਵਾ ਔਰਤ ਜਿਹੜੇ ਤੇ ਲੋਕ ਤਰਸ ਖਾ ਕੇ ਕਮੈਂਟ ਕਰਨਗੇ ਕਿ ਦੇਖ ਲਓ ਜੀ, ਅਸੀਂ ਆਹ ਕੁਝ ਕੀਤਾ।
ਹੂੰ।
ਐਕਸ਼ਨ।
ਆ ਜਾ ਭਾਬੀ, ਬਹਿ ਜਾ ਇੱਥੇ। ਮੈਂ ਆਇਓਡੈਕਸ ਲੈ ਕੇ ਆਉਣਾ।
ਕੋਈ ਨਹੀਂ ਅਮਨ, ਤੂੰ ਮੈਨੂੰ ਫੜਾ ਦੇ।
ਕੋਈ ਨਹੀਂ, ਮੈਂ ਮਾਰ ਦਿੰਦਾ। ਲੈ।
ਕੀ ਯਾਰ ਇਹ
ਬਾਈ।
ਉਹ ਹੱਸਣ ਵਾਲੀ ਕੀ ਗੱਲਾਂ ਨੇ, ਦੱਸੋ ਪਹਿਲਾਂ ਤੁਹਾਨੂੰ ਤੁਸੀਂ।
ਆ ਉਹ ਯਸ।
ਗਲਤ ਸੀ ਬਈ ਯਾਰ, ਦੱਸੀ।
ਹੋਰ ਆ,
ਮੈਂ ਤਾਂ ਲੈ।
ਇੱਧਰ ਛੋਟਾ ਤੇ।